ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ channel Sandhu Badarpuria dairy farm ਵਿੱਚ। ਆਸ ਕਰਦੇ ਹਾਂ ਜੋ ਇਸ ਚੈਨਲ ਨਾਲ ਜੁੜੇ ਆ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲੱਗਦੇ ਬੈਲ ਬਟਨ ਨੂੰ ਆਲ ਕਲਿੱਕ ਕਰ ਲਿਓ, ਕਿਉਂਕਿ ਨਵੀਂ ਵੀਡੀਓ ਆਪ ਜੀ ਨੂੰ ਜਲਦੀ ਮਿਲ ਸਕੇ। ਅੱਜ ਵੈੜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਵੱਡੀ ਦੀ, ਵੀਹ ਕਿਲੋ ਵਾਲੀ। ਸਾਰੀ ਡਿਟੇਲ ਲੈ ਕੇ ਦਿੰਨੇ ਆ। ਤੁਹਾਡਾ ਵੀ ਫਰਜ਼ ਬਣਦਾ, ਕਿਤੇ ਵੀ ਸੱਜਣੋਂ ਖਰੀਦਦਾਰੀ ਕਰਦੇ ਜੇ, ਇੱਕ ਟਾਈਮ ਦੋ ਟਾਈਮ ਆਪਣੀ ਨਰਖ ਪਰਖ ਕਰਿਆ ਕਰੋ, ਕਰਕੇ ਫਿਰ ਲੈ ਕੇ ਜਾਇਆ ਕਰੋ, ਕਿਉਂਕਿ ਪੈਸੇ ਲਾਉਣੇ ਹੁੰਦੇ ਆ। ਤੇ ਵੀਡੀਓ ਨੂੰ ਐਂਡ ਤੱਕ ਵੇਖਿਆ ਕਰੋ ਜਰੂਰ। ਤੇ ਆਓ ਲਈਏ ਡਿਟੇਲ ਆਪਣੇ ਬਾਈ ਰਾਜ ਤੋਂ। ਬਾਈ ਰਾਜ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋ ਚੜ੍ਹਦੀ ਕਲਾ ਜੀ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਹੋਰ ਸੁਣਾਓ?
ਠੀਕ ਠਾਕ, ਵਧੀਆ।
ਵਧੀਆ। ਤੇ ਐਡਰੈਸ ਦੱਸੀਏ ਪਹਿਲਾਂ।
ਐਡਰੈਸ ਪਿੰਡ ਖੇਮਕਰਨ ਜੀ, ਤਹਿਸੀਲ ਪੱਟੀ ਜੀ, ਜ਼ਿਲ੍ਹਾ ਤਰਨਤਾਰਨ।
ਹਾਂਜੀ, ਠੀਕ ਹੈ ਜੀ। ਮੋਬਾਈਲ ਨੰਬਰ?
ਛਿਆਸੀ ਨੌ ਨੱਬੇ ਜ਼ੀਰੋ ਸਤਾਹਠ ਅਠਾਈ।
ਤੇ ਕਿੰਨਵਾਂ ਸੂਆ ਆ ਗਈ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਹਾਂਜੀ।
ਕਿੰਨਾ ਕੁ ਰਿਕਾਰਡ ਇਹਦਾ ਪਹਿਲੇ ਸੂਏ ਦਾ?
ਰਿਕਾਰਡ ਵੀਹ ਬਾਈ ਕਿਲੋ ਦਾ ਜੀ।
ਅੱਛਾ, ਤੇ ਜ਼ੋਰ ਜ਼ਾਰ ਪਾ ਕੇ ਓਕੇ?
ਹਾਂਜੀ। ਓਕੇ ਓਕੇ ਜੀ, ਵੀਡੀਓ ਬਣੀ ਪਈ ਆਪਣੇ ਕੋਲ।
ਠੀਕ ਆ। ਵੱਛੀ ਦੇਤੀ?
ਹਾਂਜੀ ਬੱਚੇ।
ਵੱਛੀ ਬੜੀ ਖੂਬਸੂਰਤ ਦੇਤੀ ਹਨਾ।
ਹਾਂਜੀ ਹਾਂਜੀ।
ਮਗਰ ਸੱਜਣੋ ਵੱਛੀ ਆ ਗਈ, ਡਬਲ ਫਾਇਦਾ ਆ ਗਿਆ ਜੀ। ਤੇ ਵੀਹ ਕਿਲੋ ਦੁੱਧ ਦਾ ਰਿਕਾਰਡ ਆ। ਇੱਕ ਨਾ ਥਣ ਚੱਡੇ ਦੀ ਜਿਹੜੀ ਬਣਤਰ ਨੇੜ ਤੋਂ ਤੁਹਾਨੂੰ ਕਰਾਉਣੇ ਦਰਸ਼ਨ। ਲਓ ਜੀ, ਥਣ ਬੜਾ ਸੋਹਣਾ ਲੱਗਾ, ਮਾੜੀ ਮੋਟ ਭਲ ਵੀ ਹੈਗੀ ਆ ਅਜੇ ਹੋਰ ਵੀ ਓਨੀ ਗਾ ਗਾੜੀ ਤੇ ਓਨੀ ਪਿੱਛੇ ਨੂੰ ਆ। ਖੋਲ ਕੇ ਤੋਰਾ ਤਰਾ ਕਰਾਈਏ ਚੈੱਕ। ਬਾਕੀ ਠੀਕ ਆ, ਜੰਮੀ ਪਲੀ ਆ, ਏਡੀ ਲਿੱਸੀ ਨੀ ਗਾ।
ਇਹ ਸੋਚ ਆਈ ਹੈ।
ਹਾਂ, ਸੂਸਾ ਚ ਆਇਆ ਨਾ ਡੰਗਰ ਦਾ ਪੈ ਜਾਂਦਾ ਫਰਕ। ਲਓ ਜੀ, ਲਓ ਜੀ। ਬਾਕੀ ਚਮਕ ਦਮਕ ਵੀ ਚੰਗੀ ਆ, ਝੋਲੀ ਝਾਲੀ ਦੀ। ਠੀਕ ਆ ਜੀ। ਪੰਡ ਲੇਵੇ ਦੀ ਬੰਨੀ ਬੈਠੀ ਕਰਮਾਂ ਵਾਲੀ। ਲਾਇਓ ਸ਼ਾਹ ਜੀ, ਲਾਇਓ। ਕਾਲੀ ਭੌਰ ਵਰਗੀ, ਨਾਗ ਵਰਗੀ ਕਾਲੀ ਆ ਜਮੇ। ਠੀਕ ਹੈ ਜੀ। ਲਓ ਜੀ, ਦੁੱਧ ਇਹਨੂੰ ਕਹਿੰਦਾ ਵੀਹ ਕਿਲੋ ਦੁੱਧ, ਜਿੱਡੀ ਥਣ ਚੱਡਾ ਲੱਗਾ ਵੀਹ ਕਿਲੋ ਦੁੱਧ ਇਹਨੇ ਬੜੇ ਆਰਾਮ ਨਾਲ ਪਾਈ ਜਾਣਾ।
ਵੀਹ ਤੋਂ ਟੱਪੂ ਜੀ।
ਤੇ ਬਾਕੀ ਰਹਿ ਗਈ ਮੁੱਲ ਦੀ ਗੱਲ, ਕਿੰਨਾ ਕਰਦੇ ਆ?
ਮੁੱਲ ਤਾਂ ਪੰਜਾਹ ਕਰਦੇ ਆ ਜੀ, ਅੜਤਾਲੀ ਹਜ਼ਾਰ ਦੀ ਦੇ ਦਈਏ।
ਅੱਛਾ, ਛੱਡ ਦਈਏ ਫਿਰ ਹੈਂ, ਹੋਰ ਹਜ਼ਾਰ ਛੱਡ ਦਈਏ।
ਅੜਤਾਲੀ ਹਜ਼ਾਰ ਦੀ ਛੱਡ ਦਾਂਗੇ ਜੀ।
ਠੀਕ ਹੈ। ਲਓ ਜੀ, ਸੰਤਾਲੀ ਹਜ਼ਾਰ ਦੀ ਜਿਹੜੀ ਇਹ ਵੈੜ ਤੁਹਾਨੂੰ ਮਿਲ ਜੂਗੀ ਤੇ ਦੁੱਧ ਵੀਹ ਕਿਲੋ ਚੋਈ ਜਾਇਓ ਬੜੇ ਆਰਾਮਦਾਰੀ ਨਾਲ। ਥਣ ਥਿੱਤਾ ਬੜਾ ਖੂਬਸੂਰਤ ਲੱਗਾ, ਇਹ ਸੋਹਣਾ ਹੈ ਤੇ ਬਿਲਕੁਲ ਇੱਕ ਰੰਗ ਕਾਲੀ ਸ਼ਾਹ ਨਾਗ ਵਰਗੀ। ਠੀਕ ਹੈ ਜੀ। ਤੇ ਵਧੀਆ ਏ, ਲਿੱਸੀ ਮਾੜੀ ਨਹੀਂ, ਜੰਮੀ ਪਲੀ ਤੇ ਮਗਰ ਵੀ ਜਿਹੜੀ ਵੱਛੀ ਆ। ਸੱਜਣੋ, ਸਾਡੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।